ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੂਵੀ ਦੇਖੀ ਤੁਸੀਂ ਸ਼ੌਂਕੀ ਸਰਦਾਰ, ਕੀ ਕਹਿਣਾ ਚਾਹੁੰਦੇ ਹੋ? ਕੀ ਬੈਸਟ ਮੈਸੇਜ ਅੱਜ ਦੀ ਮੂਵੀ ਦਾ?
ਬੈਸਟ ਮੈਸੇਜ ਇਹ ਆ ਵੀ ਜਿਹੜਾ ਜਿਹੜੀ ਮੂਵੀ ਆ, ਉਹ ਬੇਸ ਹੈ ਆਪਣੇ ਜਿਹੜੀ ਸ਼ਰੀਕੇਬਾਜੀ ਦੇ ਆਧਾਰਿਤ ਤੇ ਆ ਮੂਵੀ, ਤੇ ਉਹਦਾ ਜਿਹੜਾ ਐਂਡ ਤੇ ਮੈਸੇਜ ਆ, ਉਹਨਾਂ ਨੇ ਬਹੁਤ ਵਧੀਆ ਦਿੱਤਾ ਵਾ। ਤੇ ਮੈਂ ਸਾਰੀ ਆਡੀਅੰਸ ਨੂੰ ਕਹੂੰਗਾ ਵੀ ਹਨਾ ਵੀ ਜ- ਜ਼ਰੂਰ ਆਓ, ਵੇਖੋ ਮੂਵੀ, ਤੇ ਤੁਸੀਂ ਐਂਡ ਤੇ ਤੁਹਾਨੂੰ ਬਹੁਤ ਵਧੀਆ ਮੈਸੇਜ ਮਿਲੂਗਾ ਮੂਵੀ ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਸੋਹਣੀ ਪਰਿਵਾਰਕ ਮੂਵੀ ਆ ਜੀ, ਤੇ ਵੇਖ ਕੇ ਪਤਾ ਲੱਗਦਾ ਵੀ ਜੁਆਇੰਟ ਫੈਮਿਲੀ ਕਿਵੇਂ ਰਹਿਣੀ ਹੈ ਨਾ, ਤੇ ਥੋੜ੍ਹੇ ਅੰਡਰਸਟੈਂਡਿੰਗ ਮਿਸਅੰਡਰਸਟੈਂਡਿੰਗ ਹੁੰਦੀਆਂ ਰਹਿੰਦੀਆਂ। ਤੇ ਬਾਕੀ ਆਪਣੇ ਵੀਰ ਭਰਾ ਰੋਬਿਨ ਚੌਹਾਨ ਦੀ ਜਨ ਜਰਨੀ ਆ, ਤੇ best of luck to him. Thank you ਜੀ।
ਮੂਵੀ ਬਹੁਤ ਵਧੀਆ ਸੀ। ਇੱਕ ਮਿਕਸ ਮੈਚ ਸੀਗਾ, ਡਰਾਮਾ, ਐਕਸ਼ਨ, ਕਾਮੇਡੀ, ਰੋਮਾਂਸ। ਐਦਾਂ ਦਾ ਕੋਈ ਵੀ ਐਲੀਮੈਂਟ ਨਹੀਂ ਹੈਗਾ ਜਿਹੜਾ ਨਹੀਂ ਸੀਗਾ ਮੂਵੀ 'ਚ। ਸਭ ਕੁਝ ਮੇਰੇ ਹਿਸਾਬ ਨਾਲ ਕਵਰ ਕੀਤਾ ਹੈ।
ਹਾਂਜੀ ਸਰ, ਤੁਸੀਂ ਹੁਣੇ ਮੂਵੀ ਦੇਖ ਕੇ ਆਏ ਹੋ ਸ਼ੌਂਕੀ ਸਰਦਾਰ, ਕੀ ਕਹਿਣਾ ਚਾਹੁੰਦੇ ਹੋ ਇਸ ਮੂਵੀ ਦੇ ਬਾਰੇ?
ਹਾਂਜੀ। ਅ, ਬਹੁਤ ਸੋਹਣੀ ਮੂਵੀ ਆ ਜੀ, ਪਰਿਵਾਰਕ ਮੂਵੀ ਆ ਤੇ ਦ- ਭੈਣ ਅ, ਭਰਾਵਾਂ ਦੇ ਰਿਸ਼ਤੇ ਬਾਰੇ ਦੱਸਦੀ ਆ ਤੇ ਇੱਕ ਪਰਿਵਾਰ ਦੇ ਵਿੱਚ ਕਈ ਵਾਰ ਗਲਤ ਫਹਿਮੀਆਂ ਹੋ ਜਾਂਦੀਆਂ, ਪਰ ਉਹ ਕਿਵੇਂ ਕੰਟਰੋਲ ਕਰਨੀਆਂ, ਕਿਵੇਂ ਉਹਨਾਂ ਨੂੰ ਹੱਲ ਕਰਨਾ, ਉਹਦੇ ਬਾਰੇ ਬੜਾ ਵਧੀਆ ਸੰਦੇਸ਼ ਦਿੰਦੀ ਆ। ਬਾਕੀ ਹਰ ਇੱਕ ਐਕਟਰ ਦੀ ਜਿਹੜੀ ਐਕਟਿੰਗ ਆ, ਉਹ ਬਹੁਤ ਹੀ ਵਧੀਆ ਤੇ ਗੀਤ ਵੀ ਬਹੁਤ ਵਧੀਆ। ਸੋ ਬਹੁਤ
Thank you so much. Movie the experience ਉਹਨਾਂ ਦਾ ਕਿੱਦਾਂ ਰਿਹਾ?
ਹਾਂਜੀ, I think I should have been better dressed for this occasion, but movie ਬਹੁਤ uh, ਅੱਛੀ ਸੀ। I think it was a very very good experiment ਜਿਹਦੇ ਵਿੱਚ ਕੁਝ ਡਿਫਰੈਂਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਐਕਸ਼ਨ ਵੀ ਸੀਗਾ ਫਿਲਮ ਦੇ ਵਿੱਚ, ਇਮੋਸ਼ਨ ਵੀ ਸੀਗਾ, ਰੋਮਾਂਸ ਵੀ ਸੀਗਾ, ਡਰਾਮਾ ਵੀ ਸੀਗਾ, ਮਿਊਜ਼ਿਕ ਵੀ ਸੀਗਾ। It was it was an absolutely fantastic film ਤੇ ਮੈਂ ਸਭ ਨੂੰ ਕਹਿੰਦਾ ਕਿ ਤੁਸੀਂ ਆਓ, ਫਿਲਮ ਦੇਖੋ, ਸਪੋਰਟ ਕਰੋ। ਸੋ I think ਇਹੋ ਜਿਹੀਆਂ ਮੂਵੀਜ਼ ਹੋਰ ਬਣਨੀਆਂ ਚਾਹੀਦੀਆਂ ਨੇ।
ਤੁਸੀਂ ਜਾਣਦੇ ਹੋ ਕਿ ਅਸੀਂ ਹੈਗੇ ਹਾਂ ਮੈਲਬਨ ਦੇ ਵਿੱਚ, ਜਿੱਥੇ ਅਸੀਂ ਅੱਜ ਪਹਿਲਾ ਅ, ਜਿਹੜਾ ਪ੍ਰਮੋਸ਼ਨ ਵੀਡੀਓ, ਜੋ ਪ੍ਰਮੋਸ਼ਨ ਮੂਵੀ ਦੇਖ ਚੁੱਕੇ ਹਾਂ ਸ਼ੌਂਕੀ ਸਰਦਾਰ, ਤੇ ਸਾਡੇ ਨਾਲ ਨੇ ਪੂਰੀ ਟੀਮ ਇਨਕਲੂਡਿੰਗ ਐਕਮੇ ਮਾਈਗ੍ਰੇਸ਼ਨ, ਜਿਨ੍ਹਾਂ ਨੇ ਇਹ ਮੂਵੀ ਪ੍ਰੋਡਿਊਸ ਕੀਤੀ ਹੈ। ਤੇ ਮੈਂ ਹੁਣ ਰੋਬਿਨ ਚੌਹਾਨ ਜੀ ਨੂੰ ਮਾਈਕ ਹੈਂਡਓਵਰ ਕਰ ਰਹੀ ਹਾਂ। ਤੇ ਜਾਂ- ਇਸ ਮੂਵੀ ਅੱਜ ਅਸੀਂ ਦੇਖ ਕੇ ਕੀ ਫੀਲ ਕਰ ਰਹੇ ਹਾਂ, ਇੰਨਾ ਪ੍ਰਾਊਡ ਇੰਜੋਏ ਕਰ ਰਹੇ ਹਾਂ, ਤੇ ਇਹ ਮਾਈਕ ਹੁਣ ਉਹਨਾਂ ਕੋਲ ਜਾ ਰਿਹਾ, ਦੇਖਦੇ ਹੋ ਕੀ ਕਹਿੰਦੇ।
ਪਹਿਲੀ ਫਿਲਮ ਆ ਐਡੇ ਵੱਡੇ ਲੈਵਲ ਦੀ ਜਿਹੜੀ ਮੈਲਬਨ ਦੇ ਵਿੱਚ ਆਸਟ੍ਰੇਲੀਆ ਵਿੱਚ ਸ਼ੂਟ ਹੋਈ ਹੈ, ਤੇ ਬਹੁਤ ਵਧੀਆ ਇੱਕ ਆਪਾਂ ਨੂੰ ਰਿਸਪੌਂਸ ਮਿਲਿਆ ਸਾਰੇ ਆਸਟ੍ਰੇਲੀਆ ਵੱਲੋਂ, ਸਾਰੇ ਆਸਟ੍ਰੇਲੀਆ ਕਰਾਊਡ ਵੱਲੋਂ। ਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਅੱਗੋਂ ਸਾਡੀ ਟੀਮ, ਪੰਜਾਬ ਟੀਵੀ ਦੀ team, red dot red dot media ਦੀ ਟੀਮ, ਆਪਾਂ ਸਾਰੇ ਮਿਲ ਕੇ ਇਹੋ ਜਿਹੇ ਪ੍ਰੋਜੈਕਟ ਤੁਹਾਡੇ ਸਾਹਮਣੇ ਲਿਆਉਂਦੇ ਰਹੀਏ, ਤਾਂ ਕਿ ਜਿਹੜਾ ਪੰਜਾਬੀ ਇੰਡਸਟਰੀ ਦਾ ਇੱਕ ਫਲੋ ਜਿਹੜਾ ਆਸਟ੍ਰੇਲੀਆ ਵੱਲ ਨੂੰ ਹੋਵੇ ਤੇ ਜਿਹੜੇ ਆਸਟ੍ਰੇਲੀਆ ਦੇ ਲੋਕਲ ਆਪਣੇ ਆਰਟਿਸਟ ਨੇ ਜਾਂ ਕਲਾਕਾਰ ਨੇ, ਉਹਨਾਂ ਨੂੰ ਮੌਕਾ ਮਿਲਦਾ ਰਹੇ। Thank you again ਸਾਰਿਆਂ ਦਾ, ਜਿਹੜੇ ਵੀ ਅੱਜ ਫਿਲਮ ਵੇਖਣ ਆਏ ਨੇ, ਪਰਦੇ ਦੇ ਅੱਗੇ ਜਾਂ ਪਰਦੇ ਦੇ ਪਿੱਛੇ ਸਪੋਰਟ ਸੀ, ਉਹਨਾਂ ਸਾਰਿਆਂ ਦਾ ਦਿਲੋਂ ਧੰਨਵਾਦ ਜੀ। Thank you ਜੀ।
ਗੱਲ ਜੀ ਸਾਰਿਆਂ ਨੂੰ, ਜਿਹੜਾ ਰੋਬਿਨ ਬਾਈ ਨੇ ਇਸ ਮੂਵੀ ਨੂੰ ਸਪੋਰਟ ਦਿੱਤਾ ਹੈ ਤੇ ਜਿਹੜਾ ਸਾਰੇ ਯਾਰ ਬੇਲੀਆਂ ਨੂੰ ਸਪੋਰਟ ਦਿੱਤਾ ਹੈ, ਬਹੁਤ ਵੱਡੇ ਦਿਲੋਂ ਆਪਣਾ ਸਤਿਕਾਰ ਹੈ ਤੇ ਵੱਧ ਚੜ ਕੇ ਮੂਵੀ ਨੂੰ ਵੇਖੋ, ਸਪੋਰਟ ਕਰੋ, ਇਹੀ ਸਾਡੀ ਦਿਲੋਂ ਇੱਛਾ ਜੀ। ਸਤਿ ਸ਼੍ਰੀ ਅਕਾਲ।
ਤੇ ਤੁਸੀਂ ਮੂਵੀ ਦੇਖੀ ਆ, ਮੂਵੀ ਦੇ ਬਾਰੇ ਆਪਾਂ ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ?
ਮੂਵੀ ਦੇ ਵੱਲੋਂ ਜੀ ਸਾਡੇ ਸਾਰੇ ਵੱਲੋਂ ਹੀ ਹੱਲਾਸ਼ੇਰੀ ਆਪਣੇ ਵੱਲੋਂ। ਬਰਰਾ!
Thank you so much.
ਵੀ ਹੈ ਜੀ, ਪਿਕਚਰਾਈਜੇਸ਼ਨ ਬਹੁਤ ਸੋਹਣੀ ਆ। ਹਰਜੋਤ ਭਾਈ ਦਾ, ਰੋਬਿਨ ਭਾਈ ਦਾ ਅ, ਬਹੁਤ ਵੱਡਾ ਇਹਦੇ ਵਿੱਚ ਯੋਗਦਾਨ ਆ ਤੇ ਬਹੁਤ ਵਧੀਆ ਗੱਲ ਹੈ ਕਿ ਆਸਟ੍ਰੇਲੀਆ ਤੋਂ ਹੁਣ ਮੂਵੀਆਂ ਬਣਨੀਆਂ ਸ਼ੁਰੂ ਹੋਈਆਂ ਤੇ ਇਹ ਸੈਕੰਡ ਮੂਵੀ ਆ ਹਰਜੋਤ ਭਾਈ ਦੀ ਤੇ ਰੋਬਿਨ ਭਾਈ ਦਾ ਵੀ ਬਹੁਤ ਵੱਡਾ ਯੋਗਦਾਨ ਆ ਮੂਵੀ ਦੇ ਵਿੱਚ ਤੇ ਦੋਨਾਂ ਨੂੰ ਬਹੁਤ ਬਹੁਤ ਸ਼ੁਭ ਇੱਛਾਵਾਂ।